ਜੇ ਮੇਰੇ ਕੋਲ ਪੂਰੀ ਦੁਨੀਆ ਤੱਕ ਪਹੁੰਚਣ ਲਈ ਸਿਰਫ 60 ਸਕਿੰਟ ਹੁੰਦੇ, ਤਾਂ ਮੈਂ ਬਸ ਇਹੀ ਕਹਿੰਦਾ ਕਿ ਤੁਹਾਡਾ ਭਵਿੱਖ ਤੁਹਾਨੂੰ ਸਮਾਂ ਬਰਬਾਦ ਕਰਨਾ ਬੰਦ ਕਰਨ ਦੀ ਬੇਨਤੀ ਕਰ ਰਿਹਾ। ਹਰ ਇੱਕ ਬਹਾਨਾ, ਹਰ ਇੱਕ ਦੇਰੀ ਤੁਹਾਡੇ ਕੋਲੋਂ ਉਹ ਜ਼ਿੰਦਗੀ ਖੋਹ ਰਹੀ ਆ ਜੋ ਤੁਸੀਂ ਜੀ ਸਕਦੇ ਸੀ। ਅੱਜ ਤੋਂ ਇੱਕ ਸਾਲ ਪਿੱਛੇ ਮੁੜ ਕੇ ਦੇਖੋ ਅਤੇ ਸੋਚੋ ਕਿ ਤੁਸੀਂ ਅਜੇ ਤੱਕ ਸ਼ੁਰੂਆਤ ਕਿਉਂ ਨਹੀਂ ਕੀਤੀ। ਮੈਂ ਵੀ ਉਹੀ ਸਮੇਂ ਵਿੱਚੋਂ ਦੀ ਲੰਘਿਆ, ਕਿਸੇ ਪ੍ਰੇਰਣਾ ਦਾ ਇੰਤਜ਼ਾਰ ਕਰ ਰਿਹਾ ਸੀ ਅਤੇ ਸੋਚ ਰਿਹਾ ਸੀ ਕਿ ਮੈਂ ਉਦੋਂ ਸ਼ੁਰੂ ਕਰਾਂਗਾ ਜਦੋਂ ਸਹੀ ਸਮਾਂ ਆਵੇਗਾ। ਪਰ ਮੈਂ ਇੱਕ ਗੱਲ ਸਿੱਖੀ, ਸਹੀ ਸਮਾਂ ਕਦੇ ਨਹੀਂ ਆਉਂਦਾ। ਤੁਹਾਨੂੰ ਕਿਸੇ ਪ੍ਰੇਰਣਾ ਦਾ ਇੰਤਜ਼ਾਰ ਨਹੀਂ ਕਰਨਾ ਚਾਹੀਦਾ, ਤੁਸੀਂ ਅਨੁਸ਼ਾਸਨ ਬਣਾਓ। ਸਭ ਤੋਂ ਵੱਡੀ ਗਲਤੀ ਉਦੋਂ ਤੱਕ ਇੰਤਜ਼ਾਰ ਕਰਨਾ ਹੈ ਜਦੋਂ ਤੱਕ ਤੁਸੀਂ ਖੁਦ ਨੂੰ ਤਿਆਰ ਮਹਿਸੂਸ ਨਹੀਂ ਕਰਦੇ। ਪ੍ਰੇਰਣਾ ਪਲ ਭਰ ਦੀ ਹੁੰਦੀ ਆ, ਪਰ ਕੰਮ ਭਾਵੇਂ ਕਿੰਨਾ ਵੀ ਛੋਟਾ ਹੋਵੇ ਗਤੀ ਪੈਦਾ ਕਰਦਾ ਅਤੇ ਇਸ ਤਰ੍ਹਾਂ ਹੀ ਬਦਲਾਅ ਸ਼ੁਰੂ ਹੁੰਦਾ। ਤਾਂ ਤੁਸੀਂ ਕੀ ਕਰੋ? ਹਾਂ, ਬਸ ਇੱਕ ਆਦਤ ਚੁਣੋ ਅਤੇ ਉਸ ਤੇ ਟਿਕੇ ਰਹੋ। ਇੱਕੋ ਸਮੇਂ ਬਹੁਤ ਸਾਰੀਆਂ ਚੀਜ਼ਾਂ ਕਰਨਾ ਬੰਦ ਕਰ ਦਿਓ ਅਤੇ ਸੰਪੂਰਨਤਾ ਦਾ ਟੀਚਾ ਨਾ ਹੀ ਰੱਖੋ, ਬਸ ਕੰਮ ਕਰਨ ਦਾ ਟੀਚਾ ਰੱਖੋ। ਆਪਣੇ ਆਪ ਤੇ ਵਿਸ਼ਵਾਸ ਬਣਾਓ ਅਤੇ ਨਤੀਜੇ ਆਪਣੇ ਆਪ ਮਿਲਣਗੇ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ।